ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਗੱਲ ਕਰ ਰਹੇ Uttrakhand ਦੀ। ਦੱਸ ਦਈਏ ਕਿ Uttrakhand ਦੇ ਰੁੜਕੀ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਦੱਸ ਦਵਾਂ, ਇੱਕ ਭਿਖਾਰੀ ਜਿਹੜੀ ਔਰਤ, ਜਿਹੜੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਗਰੀਬ ਨਜ਼ਰ ਆ ਰਹੀ ਹੈ, ਪਰ ਅਸਲ ਦੇ ਵਿੱਚ ਉਸਦੇ ਘਰੋਂ ਜਦੋਂ ਝਾਤੀ ਮਾਰੀ ਗਈ ਤਾਂ ਉਹ ਲੱਖਪਤੀ ਨਿਕਲੀ। ਜੀ ਦੱਸ ਦਈਏ, ਇਸ ਖਬਰ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਅਸੀਂ ਵੀ ਜਦੋਂ ਕਿਤੇ ਜਾਂਦੇ ਆ, ਰਸਤੇ ਦੇ ਵਿੱਚ ਦੇਖਦੇ ਆ ਕਿ ਕਈ ਭਿਖਾਰੀ ਜਿਹੜੇ ਕਿ ਇਸ ਤਰ੍ਹਾਂ ਦੇ ਮਿਲਦੇ ਨੇ ਤੇ ਆਪਣੇ ਜਿਹੜੇ ਆਪਣਾ ਤਰਸਯੋਗ ਬਣ ਕੇ ਸਾਡੇ ਤੋਂ ਪੈਸੇ ਲੈਂਦੇ ਨੇ ਤੇ ਅਸੀਂ ਵੀ ਮੂਰਖ ਬਣ ਕੇ ਉਹਨਾਂ ਨੂੰ ਦੇ ਦਿੰਨੇ ਆ। ਪਰ ਇਹ ਗੱਲ ਕਰੀ ਜਾਵੇ ਤਾਂ ਅਸਲ ਦੇ ਵਿੱਚ ਇਹ ਲੋਕ ਇਹੋ ਜਿਹੇ ਨਹੀਂ ਹੁੰਦੇ ਤੇ ਇਹਨਾਂ ਵਰਗੇ ਜਿਹੜੇ ਕਿ ਭਿਖਾਰੀ ਹੁੰਦੇ ਨੇ, ਉਹ ਅਸਲ ਦੇ ਵਿੱਚ ਲੱਖਪਤੀ ਨਿਕਲਦੇ ਨੇ। ਇਸ ਤੋਂ ਬਾਅਦ ਦੱਸ ਦਵਾਂ, ਜਦੋਂ ਇਸ ਦੇ ਘਰੇ ਝਾਤੀ ਮਾਰੀ ਗਈ ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਨੋਟ, ਕਿੰਨੇ ਸਿੱਕੇ ਜਿਹੜੇ ਕਿ ਇਸ ਦੇ ਘਰੋਂ ਮਿਲੇ ਨੇ, ਜਿਨ੍ਹਾਂ ਨੂੰ ਗਿਣਨ ਦੇ ਲਈ ਇੰਨੇ ਲੋਕੀ ਜਿਹੜੇ ਕਿ ਲੱਗੇ ਹੋਏ ਨੇ, ਫੇਰ ਵੀ ਜਿਹੜੀ ਗਿਣਤੀ ਪੂਰੀ ਨਾ ਹੋ ਸਕੇ, ਉਹ ਇੰਨੇ ਨੋਟ ਸੀਗੇ। ਉੱਥੇ ਹੀ ਗੱਲ ਕਰਨਾ ਚਾਹੂੰਗੀ ਕਿ ਇਹ ਜਦੋਂ ਅ, ਔਰਤ, ਜਿਹੜੀ ਭਿਖਾਰੀ ਔਰਤ ਆ, ਇਸ ਜਦੋਂ ਇੱਕ ਮਹੱਲੇ ਦੇ ਬਾਹਰ ਰਹਿੰਦੀ ਸੀ, ਜਦੋਂ ਇਸ ਨੂੰ ਉਹਨੂੰ ਮਹੱਲੇ ਵਾਲਿਆਂ ਨੇ ਕਿਹਾ ਕਿ ਤੂੰ ਇੱਥੇ ਨਹੀਂ ਰਹਿਣਾ, ਉਸ ਤੋਂ ਬਾਅਦ ਉਹਨੂੰ ਉਧਰੋਂ ਦੀ ਕੱਢ ਦਿੱਤਾ ਗਿਆ ਤੇ ਸ਼ੱਕੀ ਜਿਹੜਾ ਕਿ ਸ਼ੱਕ ਬਣਿਆ। ਉਸ ਤੋਂ ਬਾਅਦ ਇਸ ਦੇ ਘਰੇ ਝਾਤੀ ਮਾਰੀ ਗਈ ਤਾਂ ਇਹ ਜਿਹੜੇ ਨੋਟ ਇਸ ਦੇ ਘਰੋਂ ਮਿਲੇ ਨੇ, ਹੈਰਾਨ ਕਰਦੇ ਹੋਏ ਇਹ ਮਾਮਲਾ ਜਿਹੜਾ ਕਿ ਹੈ ਚੌਂਕਾਉਣ ਵਾਲਾ ਆ। ਦੱਸ ਦਵਾਂ, ਇਸ ਔਰਤ ਨੇ ਸਾਬਤ ਕਰ ਦਿੱਤਾ ਕਿ ਜਿਵੇਂ ਦਾ ਪਹਿਰਾਵਾ ਹੁੰਦਾ ਹੈ, ਜਿਵੇਂ ਦਾ ਭੇਸ ਹੁੰਦਾ ਹੈ, ਅਸਲ ਦੇ ਵਿੱਚ ਲੋਕ ਉਵੇਂ ਦੇ ਨਹੀਂ ਹੁੰਦੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਨੋਟ, ਕਿੰਨੇ ਸਿੱਕੇ ਜਿਹੜੇ ਕਿ ਇਸ ਦੇ ਘਰੋਂ ਮਿਲੇ ਨੇ। ਜ- ਇੰਨੇ ਸਿੱਕੇ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਦੇ ਘਰੇ ਵੀ ਇੰਨੇ ਪੈਸੇ ਨਹੀਂ ਹੋਣੇ ਜਿੰਨੇ ਪੈਸੇ ਇਸ ਦੇ ਘਰੋਂ ਮਿਲੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਗੱਲ ਕਰ ਰਹੇ Uttrakhand ਦੀ। ਦੱਸ ਦਈਏ ਕਿ Uttrakhand ਦੇ ਰੁੜਕੀ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਦੱਸ ਦਵਾਂ, ਇੱਕ ਭਿਖਾਰੀ ਜਿਹੜੀ ਔਰਤ, ਜਿਹੜੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਗਰੀਬ ਨਜ਼ਰ ਆ ਰਹੀ ਹੈ, ਪਰ ਅਸਲ ਦੇ ਵਿੱਚ ਉਸਦੇ ਘਰੋਂ ਜਦੋਂ ਝਾਤੀ ਮਾਰੀ ਗਈ ਤਾਂ ਉਹ ਲੱਖਪਤੀ ਨਿਕਲੀ। ਜੀ ਦੱਸ ਦਈਏ, ਇਸ ਖਬਰ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਅਸੀਂ ਵੀ ਜਦੋਂ ਕਿਤੇ ਜਾਂਦੇ ਆ, ਰਸਤੇ ਦੇ ਵਿੱਚ ਦੇਖਦੇ ਆ ਕਿ ਕਈ ਭਿਖਾਰੀ ਜਿਹੜੇ ਕਿ ਇਸ ਤਰ੍ਹਾਂ ਦੇ ਮਿਲਦੇ ਨੇ ਤੇ ਆਪਣੇ ਜਿਹੜੇ ਆਪਣਾ ਤਰਸਯੋਗ ਬਣ ਕੇ ਸਾਡੇ ਤੋਂ ਪੈਸੇ ਲੈਂਦੇ ਨੇ ਤੇ ਅਸੀਂ ਵੀ ਮੂਰਖ ਬਣ ਕੇ ਉਹਨਾਂ ਨੂੰ ਦੇ ਦਿੰਨੇ ਆ। ਪਰ ਇਹ ਗੱਲ ਕਰੀ ਜਾਵੇ ਤਾਂ ਅਸਲ ਦੇ ਵਿੱਚ ਇਹ ਲੋਕ ਇਹੋ ਜਿਹੇ ਨਹੀਂ ਹੁੰਦੇ ਤੇ ਇਹਨਾਂ ਵਰਗੇ ਜਿਹੜੇ ਕਿ ਭਿਖਾਰੀ ਹੁੰਦੇ ਨੇ, ਉਹ ਅਸਲ ਦੇ ਵਿੱਚ ਲੱਖਪਤੀ ਨਿਕਲਦੇ ਨੇ। ਇਸ ਤੋਂ ਬਾਅਦ ਦੱਸ ਦਵਾਂ, ਜਦੋਂ ਇਸ ਦੇ ਘਰੇ ਝਾਤੀ ਮਾਰੀ ਗਈ ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਨੋਟ, ਕਿੰਨੇ ਸਿੱਕੇ ਜਿਹੜੇ ਕਿ ਇਸ ਦੇ ਘਰੋਂ ਮਿਲੇ ਨੇ, ਜਿਨ੍ਹਾਂ ਨੂੰ ਗਿਣਨ ਦੇ ਲਈ ਇੰਨੇ ਲੋਕੀ ਜਿਹੜੇ ਕਿ ਲੱਗੇ ਹੋਏ ਨੇ, ਫੇਰ ਵੀ ਜਿਹੜੀ ਗਿਣਤੀ ਪੂਰੀ ਨਾ ਹੋ ਸਕੇ, ਉਹ ਇੰਨੇ ਨੋਟ ਸੀਗੇ। ਉੱਥੇ ਹੀ ਗੱਲ ਕਰਨਾ ਚਾਹੂੰਗੀ ਕਿ ਇਹ ਜਦੋਂ ਔਰਤ, ਜਿਹੜੀ ਭਿਖਾਰੀ ਔਰਤ ਆ, ਇਸ ਜਦੋਂ ਇੱਕ ਮਹੱਲੇ ਦੇ ਬਾਹਰ ਰਹਿੰਦੀ ਸੀ, ਜਦੋਂ ਇਸ ਨੂੰ ਉਹਨੂੰ ਮਹੱਲੇ ਵਾਲਿਆਂ ਨੇ ਕਿਹਾ ਕਿ ਤੂੰ ਇੱਥੇ ਨਹੀਂ ਰਹਿਣਾ, ਉਸ ਤੋਂ ਬਾਅਦ ਉਹਨੂੰ ਉਧਰੋਂ ਦੀ ਕੱਢ ਦਿੱਤਾ ਗਿਆ ਤੇ ਸ਼ੱਕੀ ਜਿਹੜਾ ਕਿ ਸ਼ੱਕ ਬਣਿਆ। ਉਸ ਤੋਂ ਬਾਅਦ ਇਸ ਦੇ ਘਰੇ ਝਾਤੀ ਮਾਰੀ ਗਈ ਤਾਂ ਇਹ ਜਿਹੜੇ ਨੋਟ ਇਸ ਦੇ ਘਰੋਂ ਮਿਲੇ ਨੇ। ਹੈਰਾਨ ਕਰਦੇ ਹੋਏ ਇਹ ਮਾਮਲਾ ਜਿਹੜਾ ਕਿ ਚੌਂਕਾਉਣ ਵਾਲਾ ਆ। ਦੱਸ ਦਵਾਂ, ਇਸ ਔਰਤ ਨੇ ਸਾਬਤ ਕਰ ਦਿੱਤਾ ਕਿ ਜਿਵੇਂ ਦਾ ਪਹਿਰਾਵਾ ਹੁੰਦਾ ਹੈ, ਜਿਵੇਂ ਦਾ ਭੇਸ ਹੁੰਦਾ ਹੈ, ਅਸਲ ਦੇ ਵਿੱਚ ਲੋਕ ਉਵੇਂ ਦੇ ਨਹੀਂ ਹੁੰਦੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਨੋਟ, ਕਿੰਨੇ ਸਿੱਕੇ ਜਿਹੜੇ ਕਿ ਇਸ ਦੇ ਘਰੋਂ ਮਿਲੇ ਨੇ। ਇੰਨੇ ਸਿੱਕੇ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਦੇ ਘਰੇ ਵੀ ਇੰਨੇ ਪੈਸੇ ਨਹੀਂ ਹੋਣੇ ਜਿੰਨੇ ਪੈਸੇ ਇਸ ਦੇ ਘਰੋਂ ਮਿਲੇ ਨੇ।